ਕਿਤਾਬ Kharkoo Lehran De Ang-Sang, ਲੇਖਕ ਸਰਦਾਰ Ajmer Singh. ਸੈਂਤੀਵੇਂ ਭਾਗ ਵਿੱਚ ਸੁਣੋ ਖਾੜਕੂ ਲਹਿਰ ਅੰਦਰ ਨਵੀਂ ਸਫ਼ਬੰਦੀ ਅਤੇ ਜਨਰਲ ਲਾਭ ਸਿੰਘ ਦੀ ਡਾਇਰੀ ਦੇ ਪੰਨੇ ਦਾ ਰਹੱਸ। ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਰੇਸ਼ਨ ਬਲੈਕ ਥੰਡਰ ਦੌਰਾਨ ਦਰਬਾਰ ਸਾਹਿਬ ਦੇ ਅੰਦਰ ਬੈਠੇ ਖਾੜਕੂਆਂ ਦੇ ਵੱਡੇ ਹਿੱਸੇ ਵੱਲੋਂ ਦਿਖਾਈ ਗਈ ਨੈਤਿਕ ਕਮਜ਼ੋਰੀ ਕਾਰਨ ਖਾੜਕੂ ਸੰਘਰਸ਼ ਦੀ ਸ਼ਾਨ ਉੱਤੇ ਇੱਕ ਧੱਬਾ ਲੱਗ ਗਿਆ ਸੀ। ਲੋਕਾਂ ਦੀਆਂ ਨਜ਼ਰਾਂ ਵਿੱਚ ਖਾੜਕੂਆਂ ਦਾ ਅਕਸ ਨੁਕਸਾਨਿਆ ਗਿਆ ਸੀ। ਇਸ ਦੇ ਮੱਦੇਨਜ਼ਰ ਸੁਹਿਰਦ ਤੇ ਸੂਝਵਾਨ ਖਾੜਕੂਆਂ ਸਾਹਮਣੇ ਲਹਿਰ ਅੰਦਰ ਪ੍ਰਗਟ ਹੋਈ ਕਮਜ਼ੋਰੀ ਦੇ ਕਾਰਨਾਂ ਨੂੰ ਸਮਝਣ ਤੇ ਇਸ ਦੀ ਦਰੁਸਤੀ ਲਈ ਅਸਰਦਾਰ ਕਦਮ ਉਠਾਉਣ ਦੀ ਫੌਰੀ ਲੋੜ ਖੜ੍ਹੀ ਹੋ ਗਈ ਸੀ। ਜੂਨ ਦੇ ਅਖੀਰ ਜਿਹੇ ਵਿੱਚ ਮੈਨੂੰ ਸਰਦਾਰ ਮੋਤਾ Singh ਝਬਾਲ ਦਾ ਖਾੜਕੂ ਲਹਿਰ ਅੰਦਰ ਪੈਦਾ ਹੋਏ ਸੰਕਟ ਬਾਰੇ ਵਿਚਾਰ ਵਟਾਂਦਰਾ ਕਰਨ ਲਈ ਹੰਗਾਮੀ ਸੁਨੇਹਾ ਮਿਲਿਆ। ਮੈਂ ਸੁਨੇਹਾ ਮਿਲਦਿਆਂ ਹੀ ਉਹਨਾਂ ਕੋਲ amritsar ਪਹੁੰਚ ਗਿਆ। ਉਹਨਾਂ ਨੇ ਮੈਨੂੰ ਦੱਸਿਆ ਕਿ ਜਨਰਲ ਲਾਭ ਸਿੰਘ ਨੇ ਭਾਈ ਪਰਮਜੀਤ Singh ਪੰਜਵੜ ਰਾਹੀਂ ਇਹ ਸੁਨੇਹਾ ਦਿੱਤਾ ਹੈ ਕਿ ਖਾੜਕੂ ਸੰਘਰਸ਼ ਨੂੰ ਠੀਕ ਸੇਧ ਵਿੱਚ ਅੱਗੇ ਵਧਾਉਣ ਲਈ ਉਹਨਾਂ ਨੂੰ ਯੋਗ ਸੁਝਾਅ ਦਿੱਤੇ ਜਾਣ। ਸਰਦਾਰ ਮੋਤਾ Singh ਨੇ ਜਨਰਲ ਲਾਭ ਸਿੰਘ ਦੇ ਇਸ ਸੁਨੇਹੇ ਤੋਂ ਨਤੀਜਾ ਇਹ ਕੱਢਿਆ ਕਿ ਆਪਰੇਸ਼ਨ ਬਲੈਕ ਥੰਡਰ ਦੇ ਘਟਨਾਕ੍ਰਮ ਨੇ ਸੁਹਿਰਦ ਖਾੜਕੂਆਂ ਅੰਦਰ ਸੋਚ ਵਿਚਾਰ ਦਾ ਅਮਲ ਛੇੜ ਦਿੱਤਾ ਹੈ। ਸਰਦਾਰ ਮੋਤਾ Singh ਦਾ ਇਲਾਕੇ ਵਿੱਚ ਸੁਲਝੇ ਹੋਏ ਤੇ ਇਮਾਨਦਾਰ ਵਿਅਕਤੀ ਵਾਲਾ ਪ੍ਰਭਾਵ ਬਣਿਆ ਹੋਇਆ ਸੀ। ਇਥੋਂ ਤੱਕ ਕਿ ਸੰਤ ਜਰਨੈਲ Singh ਭਿੰਡਰਾਂ ਵਾਲੇ ਵੀ ਉਹਨਾਂ ਦੀ ਬਹੁਤ ਇੱਜ਼ਤ ਕਰਦੇ ਸਨ। ਬੀੜ ਬਾਬਾ ਬੁੱਢਾ ਸਾਹਿਬ ਵਾਲੇ ਬਾਬਾ ਖੜਕ Singh ਸਰਦਾਰ ਮੋਤਾ Singh ਦਾ ਬੇਹੱਦ ਸਤਿਕਾਰ ਕਰਦੇ ਸਨ। ਪੰਜਵੜ ਝਬਾਲ ਦਾ ਗੁਆਂਢੀ ਪਿੰਡ ਹੋਣ ਕਰਕੇ ਜਨਰਲ ਲਾਭ Singh ਵੀ ਸੁਭਾਵਿਕ ਹੀ ਮੋਤਾ Singh ਦੀ ਬਹੁਤ ਕਦਰ ਕਰਦਾ ਸੀ। ਸ਼ੁਰੂ ਸ਼ੁਰੂ ਵਿੱਚ ਵੱਡੇ ਖਾੜਕੂ ਜਰਨੈਲ ਉਹਨਾਂ ਦੇ ਘਰ ਮੀਟਿੰਗਾਂ ਕਰਦੇ ਸਨ। ਜਨਰਲ ਲਾਭ Singh ਨੇ ਇਸੇ ਵਿਸ਼ੇ ਵਿੱਚੋਂ ਸਰਦਾਰ ਮੋਤਾ Singh ਤੱਕ ਉਚੇਚੀ ਪਹੁੰਚ ਕੀਤੀ ਸੀ। ਸਰਦਾਰ ਮੋਤਾ Singh ਦਾ ਮੇਰੇ ਨਾਲ ਬਹੁਤ ਨਿੱਘਾ ਰਿਸ਼ਤਾ ਸੀ। ਉਹ ਮੇਰੀਆਂ ਲਿਖਤਾਂ ਦਾ ਪ੍ਰਸ਼ੰਸਕ ਸੀ, ਜਿਸ ਕਰਕੇ ਉਸਨੇ ਮੈਨੂੰ ਖਾੜਕੂ ਸੰਘਰਸ਼ ਸਾਹਮਣੇ ਪੈਦਾ ਹੋਈ ਨਵੀਂ ਹਾਲਤ ਬਾਰੇ ਸੰਖੇਪ ਵਿੱਚ ਲਿਖਤੀ ਸੁਝਾਅ ਦੇਣ ਲਈ ਕਿਹਾ। ਮੈਂ ਉਸਦੇ ਕਹਿਣ ਤੇ ਇੱਕ ਦੋ ਦਿਨਾਂ ਦੇ ਅੰਦਰ ਹੀ ਉਸ ਨੂੰ ਕੁਝ ਸੁਝਾਅ ਲਿਖ ਕੇ ਭੇਜ ਦਿੱਤੇ। ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੋਈ ਸੀ ਕਿ ਖਾੜਕੂਆਂ ਦੇ ਇੱਕ ਵਰਗ ਅੰਦਰ ਲਹਿਰ ਅੰਦਰ ਪ੍ਰਗਟ ਹੋਈਆਂ ਅੰਦਰੂਨੀ ਕਮਜ਼ੋਰੀਆਂ ਨੂੰ ਦੂਰ ਕਰਨ ਦੀ ਲੋੜ ਦਾ ਅਹਿਸਾਸ ਜਾਗਿਆ। ਭਾਵੇਂ ਕਿ ਸਾਨੂੰ ਆਪਰੇਸ਼ਨ ਬਲੈਕ ਥੰਡਰ ਤੋਂ ਥੋੜ੍ਹਾ ਚਿਰ ਪਹਿਲਾਂ ਇਹ ਕਨਸੂਵਾਂ ਮਿਲ ਗਈਆਂ ਸਨ ਕਿ ਭਾਈ daljit Singh ਬਿੱਟੂ, ਚਰਨਜੀਤ Singh ਚੰਨੀ, ਕਮਰਜੀਤ Singh ਤੇ ਹਰਮਿੰਦਰ Singh ਸੁਲਤਾਨਵਿੰਡ ਅਤੇ ਨਿਰਮਲ Singh ਮੀਆਂਵਿੰਡ ਆਦਿ ਪ੍ਰਸਿੱਧ ਜੁਝਾਰੂ ਦਰਬਾਰ ਸਾਹਿਬ ਅੰਦਰ ਬੈਠੇ ਖਾੜਕੂਆਂ ਦੀਆਂ ਸਰਗਰਮੀਆਂ ਨੂੰ ਚਿੰਤਾ ਦੀ ਨਜ਼ਰ ਨਾਲ ਦੇਖ ਰਹੇ ਸਨ।
ਅਤੇ ਉਹ ਇਸ ਦਾ ਕੋਈ ਅਸਰਦਾਰ ਉਪਾਅ ਕਰਨ ਬਾਰੇ ਵੀ ਸੋਚ ਵਿਚਾਰ ਕਰ ਰਹੇ ਸਨ, ਪਰ ਇੰਨੇ ਨੂੰ ਆਪਰੇਸ਼ਨ ਬਲੈਕ ਥੰਡਰ ਆਰੰਭ ਹੋ ਗਿਆ ਸੀ। ਸਰਦਾਰ ਮੋਤਾ Singh ਨੇ ਕੁਝ ਦਿਨਾਂ ਬਾਅਦ ਦੱਸਿਆ ਕਿ ਪਰਮਜੀਤ Singh ਪੰਜਵੜ ਰਾਹੀਂ ਉਹ ਲਿਖਤੀ ਸੁਝਾਅ ਜਨਰਲ ਲਾਭ Singh ਕੋਲ ਪਹੁੰਚ ਗਏ ਸਨ, ਪਰ ਉਸ ਤੋਂ ਕੁਝ ਹੀ ਦਿਨਾਂ ਬਾਅਦ ਅਖਬਾਰਾਂ ਵਿੱਚ ਜਨਰਲ ਲਾਭ Singh ਦੇ ਬਾਰਾਂ ਜੁਲਾਈ ਦੀ ਰਾਤ ਨੂੰ ਟਾਂਡੇ ਦੇ ਨੇੜੇ ਪੁਲਿਸ ਨਾਲ ਹੋਏ ਮੁਕਾਬਲੇ ਵਿੱਚ ਮਾਰੇ ਜਾਣ ਦੀ ਖਬਰ ਨਸ਼ਰ ਹੋ ਗਈ ਸੀ। ਭਾਰਤ ਦੇ ਹੁਕਮਰਾਨਾਂ, ਪੁਲਿਸ ਅਫਸਰਾਂ ਤੇ punjabi ਸਮਾਜ ਅੰਦਰਲੇ ਹਰ ਵੰਨਗੀ ਦੇ ਸਿੱਖ ਦੋਖੀ ਤੱਤਾਂ ਨੇ ਇਸ ਉੱਤੇ ਵਿਆਪਕ ਪੈਮਾਨੇ ਤੇ ਖੁਸ਼ੀਆਂ ਮਨਾਈਆਂ ਸਨ। ਪੁਲਿਸ ਨੇ ਇਹ ਖੁਸ਼ਖਬਰੀ ਦੇਣ ਲਈ ਅਗਲੇ ਹੀ ਦਿਨ amritsar ਵਿੱਚ ਉਚੇਚੀ ਪ੍ਰੈਸ ਕਾਨਫਰੰਸ ਕੀਤੀ ਸੀ, ਜਿਸ ਵਿੱਚ ਕੇ ਪੀ ਐਸ ਗਿੱਲ ਛਾਤੀ ਫੁਲਾ ਕੇ ਬੈਠਾ ਹੋਇਆ ਸੀ। ਉਧਰ ਦਿੱਲੀ ਵਿੱਚ ਭਾਰਤ ਦੇ ਗ੍ਰਹਿ ਮੰਤਰੀ ਪੀ ਚਿਦੰਬਰਮ ਨੇ ਸ਼ੇਖੀ ਮਾਰਦਿਆਂ ਕਿਹਾ ਸੀ ਕਿ ਜਨਰਲ ਲਾਭ Singh ਦੀ ਮੌਤ ਨਾਲ ਖਾੜਕੂ ਸੰਘਰਸ਼ ਦੀ ਰੀੜ੍ਹ ਦੀ ਹੱਡੀ ਟੁੱਟ ਗਈ ਹੈ। ਪੰਜਾਬ ਅੰਦਰ ਖਾੜਕੂ ਲਹਿਰ ਦੇ ਦੁਸ਼ਮਣਾਂ ਦੇ ਘਰਾਂ ਵਿੱਚ ਘਿਓ ਦੇ ਦੀਵੇ ਜਗ ਉੱਠੇ ਸਨ। ਖਬਰ ਵਿੱਚ ਕਿਹਾ ਗਿਆ ਸੀ ਕਿ ਜਨਰਲ ਲਾਭ Singh ਦੇ ਝੋਲੇ ਵਿੱਚੋਂ ਖੁਸ਼ ਖਤ ਤੇ ਠੇਠ punjabi ਵਿੱਚ ਲਿਖੀ ਇੱਕ ਛੇ ਸਫ਼ਿਆਂ ਦੀ ਹੱਥ ਲਿਖਤ ਦਸਤਾਵੇਜ਼ ਬਰਾਮਦ ਹੋਈ। ਪ੍ਰੈਸ ਕਾਨਫਰੰਸ ਅੰਦਰ ਕੇ ਪੀ ਐਸ ਗਿੱਲ ਨੇ ਕੁਝ ਚੋਣਵੇਂ ਪੱਤਰਕਾਰਾਂ ਨੂੰ ਉਸ ਦਸਤਾਵੇਜ਼ ਦੀਆਂ ਫੋਟੋ ਕਾਪੀਆਂ ਦੇ ਦਿੱਤੀਆਂ ਸਨ। ਸੀਨੀਅਰ ਪੱਤਰਕਾਰ ਗੋਬਿੰਦ ਠੁਕਰਾਲ ਨੇ ਆਪਣੀ ਖਬਰ ਵਿੱਚ ਉਸ ਲਿਖਤ ਚੋਂ ਕਾਫੀ ਹਵਾਲੇ ਦਿੱਤੇ ਸਨ। ਬਾਅਦ ਵਿੱਚ ਪਤਾ ਲੱਗਾ ਕਿ ਜਨਰਲ ਲਾਭ Singh ਨੇ ਉਹ ਲਿਖਤ ਆਪ ਤਾਂ ਪੜ੍ਹ ਲਈ ਸੀ, ਪਰ ਮੰਦੇ ਭਾਗਾਂ ਨੂੰ ਇਸ ਤੋਂ ਪਹਿਲਾਂ ਕਿ ਉਹ ਲਿਖਤ ਆਪਣੇ ਹੋਰਨਾਂ ਸਾਥੀਆਂ ਨਾਲ ਸਾਂਝੀਆਂ ਕਰਦਾ, ਉਹ ਪੁਲਿਸ ਦੀ ਗ੍ਰਿਫਤ ਵਿੱਚ ਆ ਗਿਆ ਸੀ। ਮੈਨੂੰ ਬਹੁਤ ਸਾਲਾਂ ਬਾਅਦ ਪਤਾ ਚੱਲਿਆ ਕਿ ਵੈਨਕੂਵਰ ਤੋਂ ਛਪਦੇ ਇੰਡੋ ਕੈਨੇਡੀਅਨ ਟਾਈਮਜ਼ ਨਾਂ ਦੇ ਅਖਬਾਰ ਦੇ ਸੰਪਾਦਕ ਤਾਰਾ Singh ਹੇਅਰ ਨੇ ਉਹ ਲਿਖਤ ਇੱਕ ਤੋਂ ਸੱਤ ਜੂਨ ਉੱਨੀ ਸੌ ਪਚਾਨਵੇਂ ਦੇ ਅੰਕ ਵਿੱਚ ਜਨਰਲ ਲਾਭ Singh ਦੀ ਅਗਵਾਈ ਦੇ ਡਾਇਰੀ ਦੇ ਪੰਨੇ ਦੇ ਗੁੰਮਰਾਹਕੁੰਨ ਸਿਰਲੇਖ ਹੇਠ ਪੂਰੀ ਛਾਪ ਦਿੱਤੀ ਸੀ। ਭਾਰਤ ਦੀ ਪ੍ਰਮੁੱਖ ਖੁਫੀਆ ਏਜੰਸੀ ਆਈ ਬੀ ਦੇ ਉੱਚ ਅਫਸਰ ਐਮ ਕੇ ਧਰ ਨੇ ਆਪਣੀ ਕਿਤਾਬ ਵਿੱਚ ਇਹ ਭੇਦ ਉਜਾਗਰ ਕਰ ਦਿੱਤਾ ਸੀ ਕਿ ਤਾਰਾ Singh ਹੇਅਰ ਉਹਨਾਂ ਦੇ ਇਸ਼ਾਰਿਆਂ ਤੇ ਚੱਲਦਾ ਸੀ। ਦੋ ਹਜ਼ਾਰ ਪੰਦਰਾਂ ਵਿੱਚ ਐਡਮਿੰਟਨ ਰਹਿੰਦੇ ਮੇਰੇ ਇੱਕ ਸ਼ੁਭ ਚਿੰਤਕ ਨੇ ਮੈਨੂੰ ਇੰਡੋ ਕੈਨੇਡੀਅਨ ਟਾਈਮਜ਼ ਵਿੱਚ ਛਪੀ ਉਸ ਲਿਖਤ ਦੀ ਫੋਟੋਸਟੇਟ ਕਾਪੀ ਦੇ ਦਿੱਤੀ ਸੀ। ਜਦੋਂ ਮੈਂ ਉਹ ਲਿਖਤ ਇੰਨੇ ਸਾਲਾਂ ਬਾਅਦ ਦੁਬਾਰਾ ਪੜ੍ਹੀ ਤਾਂ ਮੈਨੂੰ ਅਹਿਸਾਸ ਹੋਇਆ ਕਿ ਉਹ ਲਿਖਤ ਭਾਵੇਂ ਬਹੁਤ ਹੀ ਕਾਹਲੀ ਵਿੱਚ ਲਿਖੀ ਗਈ ਸੀ, ਪਰ ਫਿਰ ਵੀ ਉਸ ਮੌਕੇ ਦੀ ਹਾਲਤ ਮੁਤਾਬਕ ਉਹ ਲਿਖਤ ਕਾਫੀ ਢੁਕਵੀਂ ਸੀ। ਉਸ ਵਿੱਚ ਖਾੜਕੂ ਲਹਿਰ ਦੀਆਂ ਕੁਝ ਉਘੜਵੀਆਂ ਖਾਮੀਆਂ ਦੀ ਨਿਸ਼ਾਨਦੇਹੀ ਕੀਤੀ ਗਈ ਸੀ। ਹੇਠਾਂ ਉਹ ਲਿਖਤ ਹੂਬਹੂ ਦਿੱਤੀ ਜਾ ਰਹੀ ਹੈ। ਖਾੜਕੂ ਸਿੰਘਾਂ ਤੇ ਹਕੂਮਤੀ ਸੁਰੱਖਿਆ ਬਲਾਂ ਵਿਚਕਾਰ ਹੋਈ ਸ੍ਰੀ ਦਰਬਾਰ ਸਾਹਿਬ ਦੀ ਦੂਜੀ ਜੰਗ ਦਾ ਅੰਤ ਕਿਸੇ ਪੱਖੋਂ ਵੀ ਉਤਸ਼ਾਹਜਨਕ ਨਹੀਂ ਕਿਹਾ ਜਾ ਸਕਦਾ।
ਬਿਨਾਂ ਸ਼ੱਕ ਦੁਸ਼ਮਣ ਸਿਆਸੀ, ਸੈਨਿਕ ਤੇ ਨੈਤਿਕ ਪੱਖ ਤੋਂ ਇੱਕ ਵਾਰ ਖਾੜਕੂ ਧਿਰ ਦੀ ਹੇਠੀ ਕਰਨ ਵਿੱਚ ਸਫਲ ਹੋ ਨਿਬੜਿਆ ਹੈ। ਸ੍ਰੀ ਦਰਬਾਰ ਸਾਹਿਬ ਦੀ ਲਗਾਤਾਰ ਦਸਾਂ ਦਿਨਾਂ ਲਈ ਮੁਕੰਮਲ ਘੇਰਾਬੰਦੀ ਕਰੀ ਰੱਖਣੀ ਭਾਰਤੀ ਹਾਕਮਾਂ ਦੀ ਸਭ ਤੋਂ ਵੱਡੀ ਸਿਆਸੀ ਕਾਮਯਾਬੀ ਹੈ। ਸ੍ਰੀ ਦਰਬਾਰ ਸਾਹਿਬ ਦੀ ਘੇਰਾਬੰਦੀ ਦੇ ਖਿਲਾਫ ਲੋਕਾਂ ਅੰਦਰ ਰੋਹ ਤੇ ਗੁੱਸਾ ਪੈਦਾ ਨਾ ਕਰ ਸਕਣਾ ਖਾੜਕੂ ਲਹਿਰ ਦੀ ਸਭ ਤੋਂ ਵੱਡੀ ਸਿਆਸੀ ਕਮਜ਼ੋਰੀ ਸਾਬਤ ਹੋਈ ਹੈ। ਸੈਨਿਕ ਪੱਖ ਤੋਂ ਦੁਸ਼ਮਣ ਵੱਲੋਂ ਆਪਣੀ ਇੱਕ ਵੀ ਜਾਨ ਗਵਾਏ ਬਗੈਰ ਆਪਣੇ ਮਿਸ਼ਨ ਵਿੱਚ ਸਫਲ ਹੋ ਜਾਣਾ ਖਾੜਕੂ ਧਿਰ ਦੀ ਸੈਨਿਕ ਰਣਨੀਤੀ ਦੀ ਕਮਜ਼ੋਰੀ ਉਜਾਗਰ ਕਰਦਾ ਹੈ। ਕੁਝ ਨਾਮਵਰ ਆਗੂਆਂ ਸਮੇਤ ਖਾੜਕੂਆਂ ਦੇ ਵੱਡੇ ਹਿੱਸਿਆਂ ਨੂੰ ਆਤਮ ਸਮਰਪਣ ਕਰਨ ਲਈ ਰਜ਼ਾਮੰਦ ਜਾਂ ਮਜਬੂਰ ਕਰ ਦੇਣਾ ਦੁਸ਼ਮਣ ਦੀ ਨੈਤਿਕ ਜਿੱਤ ਕਹੀ ਜਾ ਸਕਦੀ ਹੈ। ਲੜਾਈ ਅੰਦਰ ਜਿੱਤ ਹਾਰ ਹਮੇਸ਼ਾ ਬਣੀ ਆਈ ਹੈ। ਜਿੱਤ ਦੀ ਸੌ ਫੀਸਦੀ ਗਰੰਟੀ ਕਰ ਸਕਣਾ ਕਿਸੇ ਵੀ ਜੰਗ ਅੰਦਰ ਮੁਮਕਿਨ ਨਹੀਂ ਹੁੰਦਾ, ਪਰ ਹਰ ਪਛਾੜ ਦਾ ਕੋਈ ਨਾ ਕੋਈ ਕਾਰਨ ਜ਼ਰੂਰ ਹੁੰਦਾ ਹੈ। ਲੋੜ ਉਸ ਕਾਰਨ ਨੂੰ ਪਛਾਣਨ ਤੇ ਦੂਰ ਕਰਨ ਦੀ ਹੁੰਦੀ ਹੈ, ਤਾਂ ਕਿ ਭਵਿੱਖ ਅੰਦਰ ਹੋਰਨਾਂ ਹਾਰਾਂ ਤੇ ਪਛਾੜਾਂ ਤੋਂ ਬਚਿਆ ਜਾ ਸਕੇ। ਕਿਸੇ ਹਾਰ ਨੂੰ ਹਾਰ ਵਜੋਂ ਤਸਲੀਮ ਨਾ ਕਰਨਾ ਸਮੱਸਿਆ ਦਾ ਹੱਲ ਨਹੀਂ ਹੁੰਦਾ। ਅਜਿਹੀ ਹਠ ਧਰਮੀ ਲਹਿਰ ਨੂੰ ਸਗੋਂ ਹੋਰ ਵੱਡਾ ਨੁਕਸਾਨ ਪਹੁੰਚਾਉਣ ਦਾ ਕਾਰਨ ਹੋ ਨਿਬੜਦੀ ਹੈ। ਸੱਚ ਨੂੰ ਨੰਗੀ ਅੱਖ ਨਾਲ ਦੇਖਣਾ, ਆਪਣੀ ਹਰ ਖਾਮੀ, ਕਮਜ਼ੋਰੀ ਤੇ ਗਲਤੀ ਦੀ ਸਪਸ਼ਟ ਰੂਪ ਵਿੱਚ ਨਿਸ਼ਾਨਦੇਹੀ ਕਰਨੀ ਅਤੇ ਇਸ ਨੂੰ ਦੂਰ ਕਰਨ ਲਈ ਯੋਗ ਯਤਨ ਕਰਨੇ ਇਮਾਨਦਾਰ ਤੇ ਸੂਝਵਾਨ ਲੀਡਰਸ਼ਿਪ ਦਾ ਗੁਣ ਸਮਝਿਆ ਜਾਂਦਾ ਹੈ। ਇਸ ਪੱਖੋਂ ਸਿੱਖ ਖਾੜਕੂ ਲੀਡਰਸ਼ਿਪ ਸਾਹਮਣੇ ਲਹਿਰ ਦੀ ਸਮੁੱਚੀ ਕਾਰਗੁਜ਼ਾਰੀ ਦਾ ਲੇਖਾ-ਜੋਖਾ ਕਰਨ, ਇਸ ਦੀਆਂ ਘਾਟਾਂ ਅਤੇ ਪ੍ਰਾਪਤੀਆਂ ਨੂੰ ਸਾਵੇਂ ਪੱਲੜੇ ਵਿੱਚ ਰੱਖ ਕੇ ਤੋਲਣ ਦਾ ਕਾਰਜ ਦਰਪੇਸ਼ ਹੈ। ਜੇਕਰ ਲੀਡਰਸ਼ਿਪ ਵੱਲੋਂ ਅਜਿਹਾ ਨਹੀਂ ਕੀਤਾ ਜਾਂਦਾ ਤਾਂ ਲਹਿਰ ਅੰਦਰਲੇ ਗਲਤ ਵਿਚਾਰਾਂ ਤੇ ਗਲਤ ਰੁਝਾਨਾਂ ਦਾ ਫੈਲਣ ਪਸਰਨ ਤੋਂ ਨਹੀਂ ਰੋਕਿਆ ਜਾ ਸਕਦਾ। ਵੱਡੀ ਪਛਾੜ ਤੋਂ ਬਾਅਦ ਲਹਿਰ ਅੰਦਰ ਅਕਸਰ ਨਿਰਾਸ਼ਾਜਨਕ ਵਿਚਾਰ, ਦਿਲ ਢਾਊ ਰੁਚੀਆਂ ਤੇ ਗੋਡੇ ਟੇਕੂ ਰੁਝਾਨ ਪੈਦਾ ਹੋ ਜਾਂਦੇ ਹਨ, ਜੋ ਲਹਿਰ ਲਈ ਬੇਹੱਦ ਘਾਤਕ ਹੁੰਦੇ ਹਨ। ਅਜਿਹੇ ਮੌਕੇ ਕਹਿੰਦੇ ਕਹਾਉਂਦੇ ਘੁਲਾਟੀਆਂ ਦੀ ਨਿਹਚਾ ਵੀ ਡਿੱਕੋ ਡੋਲੇ ਖਾ ਜਾਂਦੀ ਹੈ ਅਤੇ ਦੁਸ਼ਮਣ ਨਾਲ ਸਮਝੌਤੇਬਾਜ਼ੀ ਦਾ ਰੌਂ ਹਾਵੀ ਹੋ ਜਾਂਦਾ ਹੈ। ਇਸ ਮੌਕੇ ਲਹਿਰ ਨੂੰ ਅਜਿਹੇ ਦਿਲ ਢਾਊ ਵਿਚਾਰਾਂ ਤੇ ਗੋਡੇ ਟੇਕੂ ਰੁਝਾਨਾਂ ਤੋਂ ਬਚਾਉਣਾ ਬਹੁਤ ਜ਼ਰੂਰੀ ਹੈ। ਹਾਕਮਾਂ ਵੱਲੋਂ ਦਰਬਾਰ ਸਾਹਿਬ ਦੀ ਸਫਲ ਘੇਰਾਬੰਦੀ ਨੇ ਖਾੜਕੂ ਲਹਿਰ ਦੀਆਂ ਕੁਝ ਕਮਜ਼ੋਰੀਆਂ ਨੂੰ ਪ੍ਰਤੱਖ ਰੂਪ ਵਿੱਚ ਉਜਾਗਰ ਕਰ ਦਿੱਤਾ ਹੈ। ਇਹ ਠੀਕ ਹੈ ਕਿ ਸਿੱਖ ਜਗਤ ਦੇ ਕੁਝ ਹਿੱਸਿਆਂ ਅੰਦਰ ਕੇਂਦਰੀ ਹਕੂਮਤ ਦੀ ਇਸ ਕਾਰਵਾਈ ਦੇ ਵਿਰੁੱਧ ਤਿੱਖੀ ਔਖ ਤੇ ਰੋਹ ਦੇਖਣ ਨੂੰ ਮਿਲਿਆ ਹੈ, ਪਰ ਇੱਕ ਤਾਂ ਇਹ ਰੋਹ ਸਮੁੱਚੇ ਸਿੱਖ ਜਗਤ ਅੰਦਰ ਨਹੀਂ, ਸਗੋਂ ਇਸ ਦੇ ਥੋੜ੍ਹੇ ਜਿਹੇ ਹਿੱਸਿਆਂ ਅੰਦਰ ਹੀ ਦੇਖਣ ਨੂੰ ਮਿਲਿਆ। ਦੂਜਾ, ਸਿੱਖ ਭਾਈਚਾਰੇ ਦੇ ਖਾੜਕੂ ਲਹਿਰ ਨਾਲ ਜੁੜੇ ਹਿੱਸੇ ਨੂੰ ਵੀ ਆਪਣੇ ਆਪ ਨੂੰ ਬੇਵੱਸ ਸਮਝ ਕੇ ਅੰਦਰੋਂ ਅੰਦਰੀ ਔਖ ਪ੍ਰਗਟ ਕਰ ਬੈਠੇ ਰਹੇ।
ਲੀਡਰਸ਼ਿਪ ਕੋਲ ਅਜਿਹੀ ਕੋਈ ਯੋਜਨਾ ਨਹੀਂ ਸੀ ਜਿਸ ਨਾਲ ਇਹ ਹਿੱਸੇ ਹਕੂਮਤ ਖਿਲਾਫ ਹਰਕਤ ਵਿੱਚ ਆ ਕੇ ਕੋਈ ਅਸਰਦਾਰ ਕਾਰਵਾਈ ਕਰ ਸਕਦੇ। ਕੁਝ ਵੀ ਹੋਵੇ, ਦਸ ਦਿਨ ਲੋਕਾਂ ਵੱਲੋਂ ਚੁੱਪਚਾਪ ਹਕੂਮਤੀ ਕਾਰਵਾਈ ਨੂੰ ਜਰ ਜਾਣਾ ਇਹ ਦਰਸਾਉਂਦਾ ਹੈ ਕਿ ਖਾੜਕੂ ਲਹਿਰ ਸਿੱਖ ਜਗਤ ਦੇ ਵੱਡੇ ਹਿੱਸਿਆਂ ਦੀ ਸਰਗਰਮ ਹਮਾਇਤ ਤੇ ਹਮਦਰਦੀ ਤੋਂ ਸੱਖਣੀ ਹੋ ਚੁੱਕੀ ਹੈ। ਇਹ ਕੌੜਾ ਸੱਚ ਸਭ ਨੂੰ ਪ੍ਰਵਾਨ ਕਰਨਾ ਪੈਣਾ ਹੈ ਅਤੇ ਨਾਲ ਹੀ ਇਸ ਸਵਾਲ ਦਾ ਹੱਲ ਲੱਭਣਾ ਪੈਣਾ ਹੈ ਕਿ ਉਹ ਕਿਹੜੀਆਂ ਗੱਲਾਂ ਤੇ ਕਾਰਨ ਹਨ ਜਿਨ੍ਹਾਂ ਸਦਕਾ ਲਹਿਰ ਲੋਕਾਂ ਨਾਲੋਂ ਇਸ ਕਦਰ ਨਖੇੜੇ ਦੀ ਹਾਲਤ ਵਿੱਚ ਜਾ ਡਿੱਗੀ ਹੈ। ਘੋਖ ਪੜਤਾਲ ਕਰਕੇ ਉਹਨਾਂ ਸਾਰੀਆਂ ਗੱਲਾਂ ਤੇ ਕਾਰਨਾਂ ਦਾ ਪਤਾ ਲਾਉਣਾ ਕੋਈ ਔਖਾ ਨਹੀਂ ਜਿਨ੍ਹਾਂ ਨੇ ਖਾੜਕੂ ਲਹਿਰ ਦੇ ਹਮਾਇਤੀ ਹਿੱਸਿਆਂ ਨੂੰ ਲਹਿਰ ਨਾਲੋਂ ਅਲੱਗ-ਥਲੱਗ ਕਰ ਦਿੱਤਾ ਹੈ। ਜੇਕਰ ਹੋਰਨਾਂ ਛੋਟੇ-ਮੋਟੇ ਕਾਰਨਾਂ ਨੂੰ ਲਾਂਭੇ ਛੱਡ ਦਈਏ ਤਾਂ ਘੱਟੋ-ਘੱਟ ਦੋ ਗੱਲਾਂ ਅਜਿਹੀਆਂ ਹਨ ਜਿਨ੍ਹਾਂ ਨੇ ਲਹਿਰ ਦਾ ਦੁਸ਼ਮਣ ਨਾਲੋਂ ਵੀ ਜ਼ਿਆਦਾ ਘਾਣ ਕਰ ਸੁੱਟਿਆ ਹੈ। ਇਹ ਗੱਲਾਂ ਹਨ, ਨੰਬਰ ਇੱਕ, ਦਹਿਸ਼ਤ ਦੇ ਜ਼ੋਰ ਸਧਾਰਨ ਸਿੱਖ ਪਰਿਵਾਰਾਂ ਕੋਲੋਂ ਚਿੱਠੀਆਂ ਲਿਖ ਕੇ ਜ਼ਬਰਦਸਤੀ ਪੈਸੇ ਉਗਰਾਉਣੇ ਅਤੇ ਨੰਬਰ ਦੋ, ਮਾਮੂਲੀ ਮੁਖਬਰੀ ਦੀ ਬਿਆਨ ਤੇ ਹੀ ਸਿੱਖ ਪਰਿਵਾਰਾਂ ਨੂੰ ਬੇਰਹਿਮੀ ਨਾਲ ਕਤਲ ਕਰ ਦੇਣਾ। ਇਹਨਾਂ ਦੋਨਾਂ ਗੱਲਾਂ ਦੇ ਖਿਲਾਫ ਲੋਕਾਂ 'ਚ ਵਿਆਪਕ ਪੱਧਰ ਤੇ ਔਖ ਤੇ ਗੁੱਸਾ ਦੇਖਣ ਨੂੰ ਮਿਲਿਆ। ਸਿੱਖ ਭਾਈਚਾਰੇ ਵੱਲੋਂ ਇਸ ਵਿਰੁੱਧ ਵਾਰ-ਵਾਰ ਆਵਾਜ਼ ਉਠਾਈ ਜਾਂਦੀ ਰਹੀ, ਪਰ ਲੀਡਰਸ਼ਿਪ ਨੇ ਜਾਂ ਤਾਂ ਇਸ ਆਵਾਜ਼ ਨੂੰ ਗੌਲਿਆ ਹੀ ਨਹੀਂ ਅਤੇ ਜਾਂ ਇਸ ਦੇ ਖਿਲਾਫ ਬਿਆਨ ਦੇ ਕੇ ਹੀ ਡੰਗ ਟਪਾ ਲਿਆ ਜਾਂਦਾ ਰਿਹਾ। ਅਜਿਹੇ ਗਲਤ ਅਮਲਾਂ ਉੱਤੇ ਸਖਤੀ ਨਾਲ ਰੋਕ ਲਾਉਣ ਲਈ ਕੋਈ ਅਸਰਦਾਰ ਤੇ ਗੰਭੀਰ ਉਪਰਾਲਾ ਨਹੀਂ ਕੀਤਾ ਗਿਆ। ਸਾਧਾਰਨ ਕਮਾਊ ਲੋਕਾਂ ਕੋਲੋਂ ਪੈਸੇ ਉਗਰਾਉਣਾ ਸਿਆਸੀ ਤੇ ਨੈਤਿਕ ਦੋਨੋਂ ਹੀ ਪੱਖਾਂ ਤੋਂ ਗਲਤ ਹੈ। ਲਹਿਰ ਨੂੰ ਪੈਸੇ ਦੀਆਂ ਲੋੜਾਂ ਪੂਰੀਆਂ ਕਰਨ ਲਈ ਜਾਂ ਤਾਂ ਬੈਂਕ ਡਾਕਿਆਂ ਤੇ ਨਿਰਭਰ ਕਰਨਾ ਚਾਹੀਦਾ ਹੈ ਅਤੇ ਜਾਂ ਲਹਿਰ ਦੇ ਦੁਸ਼ਮਣ ਧਨਾਢਾਂ ਕੋਲੋਂ ਟੈਕਸ ਵਸੂਲੀ ਕਰਨੀ ਚਾਹੀਦੀ ਹੈ। ਪੰਜਾਬ ਅੰਦਰ ਅਜਿਹਾ ਧਨਾਢ ਲਾਣਾ ਬਥੇਰਾ ਹੈ ਜਿਸ ਨੇ ਪਾਪ ਦੀ ਕਮਾਈ ਕਰਕੇ ਧਨ ਜਮ੍ਹਾਂ ਕੀਤਾ ਹੋਇਆ ਹੈ। ਖਾਸ ਕਰਕੇ ਭ੍ਰਿਸ਼ਟ ਅਫਸਰਾਂ ਤੇ ਵਪਾਰੀ ਤਬਕਾ ਅਜਿਹਾ ਹੈ ਜਿਨ੍ਹਾਂ ਖਿਲਾਫ ਲੋਕਾਂ ਦੇ ਮਨਾਂ ਅੰਦਰ ਵੀ ਭਾਰੀ ਨਫ਼ਰਤ ਪਾਈ ਜਾਂਦੀ ਹੈ। ਲਹਿਰ ਨੂੰ ਅਜਿਹੇ ਅਨਸਰਾਂ ਖਿਲਾਫ ਜ਼ੋਰ ਦਿਖਾਉਣਾ ਚਾਹੀਦਾ ਹੈ, ਨਾ ਕਿ ਸਧਾਰਨ ਲੋਕਾਂ ਦੇ ਖਿਲਾਫ। ਇਹ ਤੱਥ ਹਰ ਇੱਕ ਨੂੰ ਪ੍ਰਵਾਨ ਕਰਨਾ ਪਵੇਗਾ ਕਿ ਲਹਿਰ ਅੰਦਰ ਵੱਡੇ ਪੱਧਰ ਤੇ ਅਜਿਹਾ ਲੁਟੇਰਾ ਅਨਸਰ ਘੁਸ ਆਇਆ ਹੈ ਜਿਸ ਦਾ ਕਿਸੇ ਸਿਧਾਂਤ ਜਾਂ ਰਾਜਸੀ ਨਿਸ਼ਾਨੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਅਜਿਹੇ ਅਨਸਰਾਂ ਦੀ ਇੱਕੋ ਇੱਕ ਕਾਰਵਾਈ ਸਧਾਰਨ ਸਿੱਖ ਪਰਿਵਾਰਾਂ ਉੱਤੇ ਦਹਿਸ਼ਤ ਪਾ ਕੇ ਉਹਨਾਂ ਕੋਲੋਂ ਧਨ ਬਟੋਰਨਾ ਹੈ। ਇਹ ਸਵਾਲ ਬਹੁਤਾ ਮਹੱਤਵਪੂਰਨ ਨਹੀਂ ਹੈ ਕਿ ਇਹ ਧਨ ਜਾਂਦਾ ਕਿੱਥੇ ਹੈ, ਸਗੋਂ ਇਹ ਗੱਲ ਬਹੁਤੀ ਮਹੱਤਵਪੂਰਨ ਹੈ ਕਿ ਇਹ ਧਨ ਆਉਂਦਾ ਕਿੱਥੋਂ ਹੈ।
ਇਹ ਗੱਲ ਵੀ ਹਰ ਇੱਕ ਨੂੰ ਮੰਨਣੀ ਪੈਣੀ ਹੈ ਕਿ ਲਹਿਰ ਦੇ ਕੁਝ ਪ੍ਰਸਿੱਧ ਆਗੂਆਂ ਨੇ ਅਜਿਹੇ ਅਨਸਰਾਂ ਨੂੰ ਪੂਰੀ ਖੁੱਲ੍ਹ ਤੇ ਹੱਲਾਸ਼ੇਰੀ ਦੇ ਰੱਖੀ ਹੋਈ ਸੀ, ਜਿਸ ਕਰਕੇ ਅਜਿਹੇ ਅਨਸਰਾਂ ਨੂੰ ਲਗਾਮ ਪਾਉਣੀ ਮੁਸ਼ਕਲ ਹੋ ਰਹੀ ਸੀ। ਲਹਿਰ ਅੰਦਰ ਪੈਦਾ ਹੋਈ ਅਜਿਹੀ ਲਾ-ਕਾਨੂੰਨੀ ਲਈ ਕੁਝ ਲੀਡਰ ਲੋਕ ਖੁਦ ਜ਼ਿੰਮੇਵਾਰ ਹਨ। ਜਿੰਨਾ ਚਿਰ ਇਸ ਕਮਜ਼ੋਰੀ ਉੱਤੇ ਪੂਰੀ ਤਰ੍ਹਾਂ ਕਾਬੂ ਨਹੀਂ ਪਾਇਆ ਜਾਂਦਾ, ਓਨੀ ਦੇਰ ਲਹਿਰ ਦਾ ਲੋਕਾਂ ਅੰਦਰ ਚੰਗਾ ਅਕਸ ਨਹੀਂ ਬਣ ਸਕਦਾ। ਇਸ ਕਰਕੇ ਲਹਿਰ ਦੇ ਅੰਦਰੋਂ ਇਸ ਕਮਜ਼ੋਰੀ ਦਾ ਬੀਜ ਨਾਸ਼ ਕਰਨਾ ਅਤਿਅੰਤ ਜ਼ਰੂਰੀ ਹੈ। ਲਹਿਰ ਦੇ ਦੁਸ਼ਮਣਾਂ ਨੂੰ ਸੋਧਣ ਦੇ ਮਾਮਲੇ ਵਿੱਚ ਵੀ ਵਧੇਰੇ ਸੰਜਮ ਤੇ ਸੂਝ ਸਿਆਣਪ ਨਾਲ ਚੱਲਣ ਦੀ ਲੋੜ ਹੈ। ਕਤਲ ਕਿਸੇ ਨਿਸ਼ਾਨੇ ਦੀ ਪੂਰਤੀ ਲਈ ਕੀਤੇ ਜਾਂਦੇ ਹਨ, ਮਨ ਪਰਚਾਵੇ ਲਈ ਨਹੀਂ। ਸਿਰਫ ਉਹਨਾਂ ਅਨਸਰਾਂ ਨੂੰ ਜਾਨੋਂ ਮਾਰਨਾ ਵਾਜਬ ਬਣਦਾ ਹੈ ਜਿਨ੍ਹਾਂ ਨੇ ਲਹਿਰ ਦੇ ਵਿਰੁੱਧ ਵੱਡੇ ਗੁਨਾਹ ਕੀਤੇ ਹੋਣ। ਮਸਲਨ ਲਹਿਰ ਨੂੰ ਦਬਾਉਣ ਵਿੱਚ ਲੋੜੋਂ ਵੱਧ ਰੁਚੀ ਤੇ ਜੋਸ਼ ਦਿਖਾ ਰਹੇ ਸਿਵਲ ਤੇ ਪੁਲਿਸ ਕਰਮਚਾਰੀ, ਬਦਨਾਮ ਪੁਲਿਸ ਮੁਖਬਰ ਤੇ ਬਦੀ ਤੇ ਉਤਰੇ ਸਿਆਸੀ ਵਿਰੋਧੀਆਂ ਨੂੰ ਜਾਨੋਂ ਮਾਰਨਾ ਤਾਂ ਸਮਝ 'ਚ ਆਉਂਦਾ ਹੈ, ਪਰ ਜਣੇ ਖਣੇ ਨੂੰ ਮਾਮੂਲੀ ਦੋਸ਼ ਥੱਪ ਕੇ ਕਤਲ ਕਰ ਦੇਣਾ ਅਤੇ ਖਾਸ ਕਰਕੇ ਕੁਝ ਉੱਕਾ ਹੀ ਨਿਰਦੋਸ਼ ਪਰਿਵਾਰਾਂ ਨੂੰ ਬੱਚਿਆਂ ਤੇ ਔਰਤਾਂ ਸਮੇਤ ਜਾਨੋਂ ਮਾਰ ਸੁੱਟਣਾ ਕਿਸੇ ਵੀ ਤਰ੍ਹਾਂ ਜਾਇਜ਼ ਨਹੀਂ ਬਣਦਾ। ਟੱਬਰ ਮਾਰਨ ਵਾਲੀ ਗੱਲ ਨੂੰ ਲੋਕਾਂ ਨੇ ਖਾਸ ਤੌਰ ਤੇ ਨਾਪਸੰਦ ਕੀਤਾ ਹੈ। ਅਜਿਹੀ ਅੰਨ੍ਹੀ ਹਿੰਸਾ ਸਾਹਮਣੇ ਸਧਾਰਨ ਵਿਅਕਤੀ ਵੀ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰਨ ਲੱਗ ਪੈਂਦਾ ਹੈ। ਸੱਚਮੁੱਚ ਹੀ ਇਉਂ ਹੋਇਆ ਹੈ। ਖਾੜਕੂ ਸਿੰਘਾਂ ਨੂੰ ਰੋਟੀ ਜਾਂ ਆਸਰਾ ਦੇਣ ਵਾਲਾ ਹਰ ਪਰਿਵਾਰ ਆਪਣੇ ਆਪ ਨੂੰ ਬਹੁਤ ਹੀ ਅਸੁਰੱਖਿਅਤ ਮਹਿਸੂਸ ਕਰਨ ਲੱਗ ਪਿਆ ਹੈ। ਪਤਾ ਨਹੀਂ ਕਦੋਂ ਕਿਸੇ ਦੇ ਕਹਿਣ ਤੇ, ਕਿਸੇ ਵੀ ਵੱਲੋਂ ਸ਼ੱਕ ਦੀ ਬਿਨਾਹ ਤੇ ਹੀ ਪੂਰੇ ਪਰਿਵਾਰ ਨੂੰ ਜਾਨ ਤੋਂ ਹੱਥ ਧੋਣੇ ਪੈ ਜਾਣ। ਭਾਵੇਂ ਖਾੜਕੂ ਲੀਡਰਸ਼ਿਪ ਇਸ ਨਿਹੱਕੀ ਕਤਲੋ ਗਾਰਤ ਲਈ ਹਕੂਮਤ ਨੂੰ ਜ਼ਿੰਮੇਵਾਰ ਠਹਿਰਾਉਂਦੀ ਰਹੀ ਹੈ, ਪਰ ਇਹ ਹਕੀਕਤ ਕਿਸੇ ਵੱਲੋਂ ਵੀ ਭੁੱਲੀ ਹੋਈ ਨਹੀਂ ਕਿ ਲਗਭਗ ਹਰ ਖਾੜਕੂ ਫੋਰਸ ਨੇ ਅਜਿਹੇ ਨਿਹੱਕੇ ਕਤਲ ਕੀਤੇ ਹਨ। ਕਤਲਾਂ ਦੇ ਮਾਮਲੇ ਵਿੱਚ ਦੋ ਗੱਲਾਂ ਲਾਜ਼ਮੀ ਧਿਆਨ ਵਿੱਚ ਰੱਖਣ ਦੀ ਲੋੜ ਹੈ। ਇੱਕ ਤਾਂ ਸਿਆਸੀ ਸਿਆਣਪ ਇਹ ਮੰਗ ਕਰਦੀ ਹੈ ਕਿ ਲਹਿਰ ਦੇ ਵਿਰੋਧੀਆਂ ਤੇ ਦੁਸ਼ਮਣਾਂ ਦਾ ਘੇਰਾ ਘੱਟ ਤੋਂ ਘੱਟ ਵਧਾਇਆ ਜਾਵੇ, ਭਾਵ ਟਾਰਗੇਟ ਘੱਟ ਤੋਂ ਘੱਟ ਚੁਣੇ ਜਾਣ। ਜੇਕਰ ਹਰ ਕਿਸੇ ਨੂੰ ਦੁਸ਼ਮਣ ਦੇ ਘੇਰੇ ਵਿੱਚ ਸ਼ਾਮਲ ਕਰ ਲਿਆ ਜਾਵੇ ਤਾਂ ਇਸ ਨਾਲ ਲਹਿਰ ਦਾ ਪੱਖ ਕਮਜ਼ੋਰ ਤੇ ਦੁਸ਼ਮਣ ਦਾ ਮਜ਼ਬੂਤ ਹੁੰਦਾ ਹੈ। ਕੁਝ ਹਿੱਸਿਆਂ ਨੂੰ ਖਾਮਖਾਹ ਦੁਸ਼ਮਣ ਦੇ ਕੈਂਪ ਵਿੱਚ ਧੱਕ ਦਿੱਤਾ ਜਾਂਦਾ ਹੈ। ਦੁਸ਼ਮਣਾਂ ਦੀ ਗਿਣਤੀ ਵਧਾ ਲੈਣਾ ਕੋਈ ਸਿਆਣਪ ਵਾਲੀ ਗੱਲ ਨਹੀਂ। ਸਿਆਸੀ ਸੂਝ ਤੇ ਲੜਾਈ ਦੇ ਦਾਅ ਪੇਚ ਇਹ ਮੰਗ ਕਰਦੇ ਹਨ ਕਿ ਇੱਕ ਮੌਕੇ ਬਹੁਤੇ ਫਰੰਟ ਨਾ ਖੋਲ੍ਹੇ ਜਾਣ।
ਜੋ ਤੁਹਾਡੇ ਨਾਲ ਨਹੀਂ ਜੁੜ ਸਕਦਾ, ਉਸ ਨੂੰ ਨਿਰਪੱਖ, ਨਿਊਟਰਲ ਕਰ ਦੇਣਾ ਵੀ ਸਿਆਸੀ ਪੱਖ ਤੋਂ ਫਾਇਦੇ ਵਾਲੀ ਗੱਲ ਹੁੰਦੀ ਹੈ। ਪਰ ਅਜਿਹੇ ਹਿੱਸਿਆਂ ਨੂੰ ਬਦੋ-ਬਦੀ ਦੁਸ਼ਮਣ ਵੱਲ ਧੱਕ ਦੇਣਾ ਸਿਆਸੀ ਪੱਖ ਤੋਂ ਬਹੁਤ ਘਾਟੇ ਵਾਲਾ ਦਾਅ ਪੇਚ ਹੁੰਦਾ ਹੈ। ਇਸ ਪੱਖੋਂ ਲਹਿਰ ਨੇ ਕੋਈ ਸੁਲਝੀ ਤੇ ਸਮਝਦਾਰ ਨੀਤੀ ਅਮਲ ਵਿੱਚ ਨਹੀਂ ਲਿਆਂਦੀ। ਅਸਲ ਵਿੱਚ ਇਸ ਬਾਰੇ ਕੋਈ ਸਪਸ਼ਟ ਨੀਤੀ ਨਿਰਧਾਰਤ ਨਹੀਂ ਹੋਈ। ਹਰ ਕੋਈ ਆਪਣੀ ਸੋਚ ਤੇ ਇੱਛਾ ਮੁਤਾਬਕ ਕਿਸੇ ਨੂੰ ਵੀ ਕਤਲ ਕਰਕੇ ਉਸ ਨੂੰ ਲਹਿਰ ਦਾ ਦੋਸ਼ੀ ਕਰਾਰ ਦੇ ਦਿੰਦਾ ਹੈ। ਅੰਨ੍ਹੇਵਾਹ ਹਰੇਕ ਫਰੰਟ ਖੋਲ੍ਹ ਲੈਣ ਵਾਲੀ ਇਸ ਨੁਕਸਦਾਰ ਪਹੁੰਚ ਨੇ ਲੋਕਾਂ ਦੇ ਕੁਝ ਹਿੱਸਿਆਂ ਨੂੰ ਖਾਮਖਾਹ ਲਹਿਰ ਦੇ ਦੁਸ਼ਮਣ ਬਣਾ ਧਰਿਆ ਹੈ। ਉਦਾਹਰਨ ਵਜੋਂ ਜੇਕਰ ਕੋਈ ਅੰਮ੍ਰਿਤਧਾਰੀ singh ਜਾਂ ਗ੍ਰੰਥੀ singh ਖਾੜਕੂ ਲਹਿਰ ਦੇ ਖਿਲਾਫ ਕੋਈ ਸੰਗੀਨ ਜੁਰਮ ਨਹੀਂ ਕਰਦਾ, ਪਰੰਤੂ ਉਸ ਕੋਲੋਂ ਮਰਯਾਦਾ ਦੇ ਮਾਮਲੇ ਵਿੱਚ ਕੋਈ ਮਾਮੂਲੀ ਕੁਤਾਹੀ ਹੋ ਜਾਂਦੀ ਹੈ, ਤਾਂ ਉਸ ਨੂੰ ਜਾਨੋਂ ਮਾਰਨਾ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਬਣਦਾ। ਅਜਿਹੇ ਲੋਕਾਂ ਨੂੰ ਚੇਤਾਵਨੀ ਦੇ ਕੇ ਸਾਰ ਲੈਣਾ ਚਾਹੀਦਾ ਹੈ। ਜਦ ਅਜਿਹੇ ਲੋਕਾਂ ਨੂੰ ਬਿਲਕੁਲ ਮਾਮੂਲੀ ਜਿਹੇ ਦੋਸ਼ ਬਦਲੇ ਹੀ ਮਾਰ ਦਿੱਤਾ ਜਾਂਦਾ ਹੈ, ਤਾਂ ਲੋਕਾਂ ਦਾ ਇੱਕ ਵਰਗ ਲਹਿਰ ਤੋਂ ਦੂਰ ਚਲਿਆ ਜਾਂਦਾ ਹੈ, ਜਿਸ ਨਾਲ ਲਹਿਰ ਦੀ ਤਾਕਤ ਕਮਜ਼ੋਰ ਹੋ ਜਾਂਦੀ ਹੈ। ਐਵੇਂ ਹੀ ਭਾਵੇਂ ਕਿ ਧਾਗੇ ਤਵੀਤ ਤੇ ਟੂਣਾ ਜਾਦੂ ਕਰਨਾ ਗੁਰਮਤਿ ਦੇ ਉਲਟ ਹੈ, ਪਰ ਅਜਿਹੇ ਲੋਕਾਂ ਨੂੰ ਲਹਿਰ ਦਾ ਫੌਰੀ ਨਿਸ਼ਾਨਾ ਬਣਾ ਕੇ ਵਿਰੋਧੀਆਂ ਦਾ ਘੇਰਾ ਵਧਾਉਣਾ ਕੀ ਫਾਇਦਾ ਹੈ? ਅਕਸਰ ਦੇਖਿਆ ਜਾਂਦਾ ਹੈ ਕਿ ਸਿੱਖ ਭਾਈਚਾਰੇ ਅੰਦਰ ਵੀ ਅਜਿਹੇ ਲੋਕਾਂ ਦਾ ਕੁਝ ਨਾ ਕੁਝ ਅਸਰ ਰਸੂਖ ਜ਼ਰੂਰ ਹੁੰਦਾ ਅਤੇ ਇਹਨਾਂ ਨੂੰ ਮਾਰਨ ਨਾਲ ਸਿੱਖ ਭਾਈਚਾਰੇ ਦੇ ਕੁਝ ਹਿੱਸਿਆਂ ਅੰਦਰ ਵੀ ਲਹਿਰ ਪ੍ਰਤੀ ਬੇਗਾਨਗੀ ਦੀਆਂ ਭਾਵਨਾਵਾਂ ਪੈਦਾ ਹੋ ਜਾਂਦੀਆਂ ਹਨ। ਅਜਿਹੇ ਅਨਸਰਾਂ ਨੂੰ ਜਾਨੋਂ ਮਾਰਨ ਨਾਲੋਂ ਸਿੱਖਿਆ ਅਤੇ ਪ੍ਰਚਾਰ ਦੇ ਜ਼ਰੀਏ ਲੋਕਾਂ ਚੋਂ ਨਿਖੇੜਨਾ ਵੱਧ ਲਾਹੇਵੰਦ ਹੁੰਦਾ। ਮਾਰਿਆ ਸਿਰਫ ਉਸ ਨੂੰ ਜਾਵੇ ਜਿਸ ਨੇ ਲਹਿਰ ਨਾਲ ਕੋਈ ਸਿੱਧੀ ਦੁਸ਼ਮਣੀ ਪੁਗਾਈ ਹੋਵੇ, ਭਾਵ ਕਿਸੇ ਖਾੜਕੂ singh ਨੂੰ ਫੜਾਇਆ ਜਾਂ ਸ਼ਹੀਦ ਕਰਵਾਇਆ ਹੋਵੇ। ਅਜਿਹੇ ਕਤਲ ਨੂੰ ਲੋਕ ਆਪ ਵੀ ਜਾਇਜ਼ ਸਮਝਦੇ ਹਨ। ਇਹ ਗੱਲ ਸਧਾਰਨ ਕਮਿਊਨਿਸਟਾਂ ਉੱਤੇ ਲਾਗੂ ਹੁੰਦੀ ਹੈ। ਠੀਕ ਹੈ, ਕੁਝ ਅਖੌਤੀ ਕਮਿਊਨਿਸਟ ਆਗੂ ਅੱਜ ਸਿੱਖ ਲਹਿਰ ਨਾਲ ਦੁਸ਼ਮਣੀ ਪੁਗਾ ਰਹੇ ਹਨ। ਉਹ ਸਿੱਧਾ ਸਰਕਾਰ ਦਾ ਪੱਖ ਪੂਰਦੇ ਹਨ। ਅਜਿਹੇ ਆਗੂਆਂ ਨੂੰ ਜਾਨੋਂ ਮਾਰਨਾ ਵਰਜਿਤ ਨਹੀਂ, ਪਰ ਜਿੱਥੋਂ ਤੱਕ ਕਮਿਊਨਿਸਟ ਪਾਰਟੀ ਦੇ ਸਧਾਰਨ ਮੈਂਬਰਾਂ ਤੇ ਵਰਕਰਾਂ ਦਾ ਸੰਬੰਧ ਹੈ, ਉਹ ਇਸ ਰੂਪ ਵਿੱਚ ਗੁਨਾਹਗਾਰ ਨਹੀਂ ਬਣਦੇ। ਉਹ ਗੁੰਮਰਾਹ ਹੋ ਕੇ ਗਲਤ ਆਗੂਆਂ ਦੇ ਪਿੱਛੇ ਲੱਗ ਕੇ ਹੀ ਗਲਤ ਪ੍ਰਾਪੇਗੰਡਾ ਕਰਦੇ ਹਨ। ਉਹਨਾਂ ਨੂੰ ਸਿਰਫ ਇਸ ਵਜ੍ਹਾ ਕਰਕੇ ਮਾਰਨਾ ਜਾਇਜ਼ ਨਹੀਂ। ਇਸ ਹਿਸਾਬ ਨਾਲ ਤਾਂ ਅਕਾਲੀ ਦਲ ਦੇ ਵੀ ਸਾਰੇ ਮੈਂਬਰਾਂ ਨੂੰ ਹੀ ਮਾਰਨਾ ਪਵੇਗਾ। ਕਾਂਗਰਸ ਤੇ ਭਾਜਪਾ ਦੇ ਮੈਂਬਰ ਵੀ ਲਹਿਰ ਦੀ ਤਿੱਖੀ ਵਿਰੋਧਤਾ ਕਰਦੇ ਹਨ, ਪਰ ਕੀ ਸਭ ਨੂੰ ਜਾਨੋਂ ਮਾਰਿਆ ਜਾ ਸਕਦਾ ਹੈ ਜਾਂ ਕੀ ਅਜਿਹਾ ਕਰਨਾ ਜਾਇਜ਼ ਹੈ? ਨਹੀਂ, ਕਿਸੇ ਗਲਤ ਪਾਰਟੀ ਦੇ ਆਗੂਆਂ ਤੇ ਉਸ ਦੇ ਸਧਾਰਨ ਮੈਂਬਰਾਂ ਵਿਚਕਾਰ ਨਿਖੇੜਾ ਕਰਨਾ ਜ਼ਰੂਰੀ ਹੈ। ਜੇਕਰ ਇਹ ਨਿਖੇੜਾ ਨਹੀਂ ਕੀਤਾ ਜਾਂਦਾ ਤਾਂ ਲਹਿਰ ਦੇ ਟਾਰਗੇਟਾਂ ਦੀ ਕੋਈ ਥਾਂ ਹੀ ਨਹੀਂ ਰਹਿਣੀ।
ਸਾਰੇ ਮੈਂਬਰ ਮਾਰਿਆਂ ਨਹੀਂ ਮੁਕਾਏ ਜਾ ਸਕਦੇ, ਸਗੋਂ ਦਰੁਸਤ ਪਹੁੰਚ ਇਹ ਬਣਦੀ ਹੈ ਕਿ ਸਿਰਫ ਲਹਿਰ ਨਾਲ ਕੱਟੜ ਦੁਸ਼ਮਣੀ ਪੁਗਾਉਣ ਵਾਲੇ ਚੁਣਵੇਂ ਆਗੂਆਂ ਨੂੰ ਹੀ ਮੌਤ ਦੀ ਸਜ਼ਾ ਦਿੱਤੀ ਜਾਵੇ। ਇਹਨਾਂ ਆਗੂਆਂ ਦੇ ਮਗਰ ਲੱਗੇ ਲੋਕਾਂ ਤੇ ਸਧਾਰਨ ਮੈਂਬਰਾਂ ਨੂੰ ਦਹਿਸ਼ਤ ਦੇ ਜ਼ੋਰ ਨਾਲ ਆਪਣੇ ਨਾਲ ਜੋੜਨ ਦੀ ਨੀਤੀ ਦਾ ਤਿਆਗ ਕਰਕੇ ਸਿੱਖਿਆ ਤੇ ਪ੍ਰੇਰਨਾ ਰਾਹੀਂ ਉਹਨਾਂ ਨੂੰ ਨਿਰਪੱਖ ਕਰਨ ਦੀ ਪਹੁੰਚ ਬਣਾਈ ਜਾਵੇ। ਗੁੰਮਰਾਹ ਹੋਣਾ ਆਪਣੇ ਆਪ ਵਿੱਚ ਕੋਈ ਵੱਡਾ ਗੁਨਾਹ ਨਹੀਂ ਬਣਦਾ। ਲੋਕਾਂ ਦੇ ਬਹੁਤ ਵੱਡੇ ਹਿੱਸੇ ਗੁੰਮਰਾਹ ਹੋ ਕੇ ਕਿਸੇ ਨਾ ਕਿਸੇ ਪਾਰਟੀ ਨਾਲ ਜੁੜੇ ਹੋਏ ਹਨ। ਇਹਨਾਂ ਸਾਰੇ ਲੋਕਾਂ ਨੂੰ ਨਾ ਤਾਂ ਮਾਰ ਕੇ ਮੁਕਾਇਆ ਜਾ ਸਕਦਾ, ਨਾ ਹੀ ਡਰਾ ਧਮਕਾ ਕੇ ਆਪਣੇ ਮਗਰ ਲਾਇਆ ਜਾ ਸਕਦਾ। ਸੋ ਸਜ਼ਾ ਦੇਣ ਵੇਲੇ ਇਹ ਨਿਖੇੜਾ ਕਰਨਾ ਜ਼ਰੂਰੀ ਹੈ। ਕਮਿਊਨਿਸਟ ਪਾਰਟੀਆਂ ਦਾ ਕੋਈ ਵਰਕਰ ਜੇਕਰ ਵਾਕਿਆ ਹੀ ਟੌਟਗਿਰੀ ਕਰਦਾ ਹੈ ਤਾਂ ਉਸ ਨੂੰ ਸਜ਼ਾ ਦਿੱਤੀ ਜਾ ਸਕਦੀ ਹੈ, ਪਰ ਵਿਚਾਰਧਾਰਕ ਜਾਂ ਸਿਆਸੀ ਵਿਰੋਧ ਨੂੰ ਹੀ ਟੌਟਗਿਰੀ ਸਮਝ ਲੈਣਾ ਗਲਤ ਹੈ। ਸਿਆਸੀ ਵਿਰੋਧ ਦਾ ਟਾਕਰਾ ਸਿਆਸੀ ਪੱਧਰ ਤੇ ਹੀ ਕੀਤਾ ਜਾਣਾ ਚਾਹੀਦਾ ਹੈ। ਸੀ ਪੀ ਆਈ ਤੇ ਸੀ ਪੀ ਐਮ ਦੇ ਆਗੂਆਂ ਨੂੰ ਸਿਆਸੀ ਤੌਰ ਤੇ ਲੋਕਾਂ ਵਿੱਚੋਂ ਨਿਖੇੜਿਆ ਜਾ ਸਕਦਾ ਹੈ ਅਤੇ ਉਹਨਾਂ ਦੇ ਇਮਾਨਦਾਰ ਪੈਰੋਕਾਰਾਂ ਨੂੰ ਸਮਝਾ ਬੁਝਾ ਕੇ ਨਿਰਪੱਖ ਕੀਤਾ ਜਾਂ ਲਹਿਰ ਦੇ ਪੱਖ ਵਿੱਚ ਜਿੱਤਿਆ ਜਾ ਸਕਦਾ ਹੈ। ਮਾਰਨ ਨਾਲ ਉਹ ਆਪਣੇ ਆਗੂਆਂ ਨਾਲ ਹੋਰ ਪੱਕੀ ਤਰ੍ਹਾਂ ਜਾ ਜੁੜਦੇ ਹਨ। ਹਰ ਕਮਿਊਨਿਸਟ ਨੂੰ ਦੁਸ਼ਮਣ ਮੰਨ ਲੈਣ ਦੀ ਪਹੁੰਚ ਕਿਸੇ ਵੀ ਪੱਖੋਂ ਦਰੁਸਤ ਨਹੀਂ ਬਣਦੀ। ਇਹ ਵੇਖਿਆ ਗਿਆ ਹੈ ਕਿ ਨਕਸਲੀ ਲਹਿਰ ਦੇ ਕੁਝ ਹਿੱਸੇ ਪਹਿਲਾਂ ਖਾੜਕੂ ਲਹਿਰ ਨਾਲੋਂ ਹਕੂਮਤ ਦੇ ਵੱਧ ਵਿਰੋਧੀ ਸਨ। ਉਹ ਸਿੱਖ ਜੁਝਾਰੂਆਂ ਨਾਲ ਸਿੱਧੇ ਟਕਰਾਅ ਵਿੱਚ ਨਹੀਂ ਆਉਣਾ ਚਾਹੁੰਦੇ ਸਨ। ਜਦ ਖਾਹ-ਮਖਾਹ ਹੀ ਉਹਨਾਂ ਨੂੰ ਅੰਨ੍ਹੇਵਾਹ ਮਾਰਨਾ ਸ਼ੁਰੂ ਕਰ ਦਿੱਤਾ ਤਾਂ ਉਹ ਤਿਲਕਦੇ ਤਿਲਕਾਉਂਦੇ ਡਟ ਕੇ ਸਰਕਾਰ ਦੇ ਪੱਖ ਵਿੱਚ ਜਾ ਖੜ੍ਹੇ ਹੋਏ। ਇਉਂ ਕਤਲਾਂ ਦੀ ਗਲਤ ਸਿਆਸਤ ਨਾਲ ਦੁਸ਼ਮਣ ਦਾ ਪੱਖ ਹੋਰ ਮਜ਼ਬੂਤ ਹੋ ਗਿਆ। ਜਿਹੜੇ ਲੋਕ ਖਾੜਕੂ ਲਹਿਰ ਉੱਤੇ ਸਰਕਾਰੀ ਜ਼ਬਰ ਦੇ ਖਿਲਾਫ ਲੜਨ ਲਈ ਤਿਆਰ ਸਨ ਅਤੇ ਝੂਠੇ ਪੁਲਿਸ ਮੁਕਾਬਲਿਆਂ ਦਾ ਡਟ ਕੇ ਵਿਰੋਧ ਕਰਦੇ ਸਨ, ਉਹਨਾਂ ਨੂੰ ਬਦੋ-ਬਦੀ ਦੁਸ਼ਮਣ ਵੱਲ ਧੱਕ ਦਿੱਤਾ ਗਿਆ। ਉਦਾਹਰਨ ਵਜੋਂ ਬਲਦੇਵ Singh ਮਾਨ ਦੇ ਕਤਲ ਨਾਲ ਵਿਰੋਧੀ ਵਧੇ ਹੀ ਹਨ, ਘਟੇ ਨਹੀਂ। ਸਗੋਂ ਇਸ ਇੱਕੋ ਗਲਤ ਕਤਲ ਨਾਲ ਕਿੰਨੇ ਹੀ ਉਸ ਦੇ ਸਾਥੀ ਡਟ ਕੇ ਸਰਕਾਰ ਨਾਲ ਜਾ ਖਲੋਤੇ ਹਨ। ਪਹਿਲਾਂ ਉਹ ਸਿੱਖ ਲਹਿਰ ਨਾਲੋਂ ਸਰਕਾਰ ਦੇ ਵੱਧ ਵਿਰੋਧੀ ਸਨ। ਉਹ ਖਾੜਕੂਆਂ ਦੀ ਬੇਗੁਨਾਹਾਂ ਦੇ ਕਤਲਾਂ ਦੀ ਸਿਆਸਤ ਨੂੰ ਜ਼ਰੂਰ ਨਿੰਦਦੇ ਸਨ, ਪਰ ਸਰਕਾਰੀ ਟੌਟ ਬਣਨ ਲਈ ਤਿਆਰ ਨਹੀਂ ਸਨ। ਖਾੜਕੂਆਂ ਵੱਲੋਂ ਬਲਦੇਵ Singh ਮਾਨ ਨੂੰ ਮਾਮੂਲੀ ਵਜ੍ਹਾ ਕਰਕੇ, ਜਿਸ ਵਿੱਚ ਜਾਤੀ ਦੁਸ਼ਮਣੀ ਦਾ ਅੰਸ਼ ਭਾਰੂ ਸੀ, ਹੀ ਕਤਲ ਕਰ ਦੇਣ ਤੋਂ ਬਾਅਦ ਹੀ ਉਹ ਧੱਕੇ ਧਕਾਏ ਗਲਤ ਜਗ੍ਹਾ ਜਾ ਪਹੁੰਚੇ ਸਨ।
ਇਸ ਵਿੱਚ ਉਹਨਾਂ ਨਾਲੋਂ ਵੱਧ ਦੋਸ਼ ਖਾੜਕੂ ਸਿੰਘਾਂ ਦਾ ਹੈ, ਜਿਨ੍ਹਾਂ ਨੇ ਆਪਣੀ ਗਲਤ ਸਮਝ ਸਦਕਾ ਇੱਕ ਚੰਗੇ ਭਲੇ ਵਰਗ ਨੂੰ ਗਲਤ ਪਾਸੇ ਧੱਕ ਦਿੱਤਾ ਹੈ। ਹੁਣ ਜੈਮਲ Singh ਪੱਡਾ ਅਤੇ ਅਵਤਾਰ Singh ਪਾਸ਼ ਦੇ ਕਤਲ ਨਾਲ ਹਾਲਤ ਹੋਰ ਵੀ ਬਦਤਰ ਹੋ ਗਈ। ਇਹ ਦੋਨੋਂ ਕਤਲ ਨਿਹੱਕੇ ਹੋਏ ਹਨ। ਪਾਸ਼ ਨੂੰ ਸੁਰਖ ਰੇਖਾ ਨਾਲ ਗਲਤ ਜੋੜਿਆ ਗਿਆ। ਸੱਚਾਈ ਇਹ ਹੈ ਕਿ ਉਸ ਦਾ ਸੁਰਖ ਰੇਖਾ ਵਾਲਿਆਂ ਨਾਲ ਜੱਦੀ ਕਿਸਮ ਦਾ ਵੈਰ ਸੀ। ਇਹੋ ਗੱਲ ਜੈਮਲ Singh ਪੱਡਾ ਉੱਤੇ ਲਾਗੂ ਹੁੰਦੀ ਹੈ। ਇਹ ਦੋਨੋਂ ਵਿਅਕਤੀ ਖਾੜਕੂ ਲਹਿਰ ਦੇ ਨੁਕਤਾਚੀਨ ਜ਼ਰੂਰ ਸਨ, ਪਰ ਇਹਨਾਂ ਨੇ ਅਜਿਹਾ ਜੁਰਮ ਕੋਈ ਨਹੀਂ ਕੀਤਾ ਜਿਸ ਨਾਲ ਉਹ ਮੌਤ ਦੇ ਹੱਕਦਾਰ ਹੋ ਜਾਣ। ਖਾੜਕੂ ਸਿੰਘਾਂ ਨੂੰ ਇੰਨੀ ਅਸਹਿਣਸ਼ੀਲਤਾ ਨਹੀਂ ਦਿਖਾਉਣੀ ਚਾਹੀਦੀ ਕਿ ਉਹਨਾਂ ਦੀ ਰਾਜਸੀ ਨੁਕਤਾਚੀਨੀ ਕਰਨ ਵਾਲੇ ਨੂੰ ਹੀ ਜਾਨੋਂ ਮਾਰ ਦਿੱਤਾ ਜਾਵੇ। ਜੇਕਰ ਕੋਈ ਆਪਣੀ ਸਿਆਸੀ ਨੁਕਤਾਚੀਨੀ ਤੇ ਵਿਰੋਧ ਸਹਿਣ ਨਹੀਂ ਕਰ ਸਕਦਾ, ਤਾਂ ਇਹ ਉਸ ਦੀ ਕਮਜ਼ੋਰੀ ਹੈ। ਜੇਕਰ ਤੁਹਾਡਾ ਪੱਖ ਸੱਚਾ ਹੈ, ਤੁਹਾਡੀ ਦਲੀਲ ਸੱਚੀ ਹੈ, ਤਾਂ ਅਜਿਹੇ ਸਿਆਸੀ ਵਿਰੋਧੀਆਂ ਨੂੰ ਦਲੀਲ ਨਾਲ ਉੱਤਰ ਦਿੱਤਾ ਜਾ ਸਕਦਾ ਹੈ। ਗੋਲੀ ਸਿਰਫ ਉਸ ਲਈ ਰਾਖਵੀਂ ਹੋਣੀ ਚਾਹੀਦੀ ਹੈ ਜਿਸ ਨੇ ਲਹਿਰ ਵਿਰੁੱਧ ਕੋਈ ਬੱਜਰ ਗੁਨਾਹ ਕੀਤਾ ਹੋਵੇ। ਹਰ ਵਿਰੋਧੀ ਨੂੰ ਮਾਰਨ ਵਾਲੀ ਪਹੁੰਚ ਸਿੱਖੀ ਸਿਧਾਂਤਾਂ ਮੁਤਾਬਕ ਵੀ ਸਹੀ ਤੇ ਵਾਜਬ ਨਹੀਂ ਬਣਦੀ। ਇਸ ਪੱਖੋਂ ਲਹਿਰ ਨੂੰ ਜ਼ਰੂਰ ਆਪਣੀ ਪੀੜ੍ਹੀ ਹੇਠ ਸੋਟਾ ਫੇਰਨਾ ਚਾਹੀਦਾ ਹੈ। ਕਤਲਾਂ ਦੇ ਮਾਮਲੇ ਵਿੱਚ ਦੂਜੀ ਧਿਆਨ ਵਿੱਚ ਰੱਖਣ ਵਾਲੀ ਗੱਲ ਇਹ ਹੈ ਕਿ ਕਤਲ ਚੁਗਲੀ ਦੇ ਆਧਾਰ ਤੇ ਨਹੀਂ, ਸਗੋਂ ਪੂਰੀ ਖੋਜ ਤੇ ਛਾਣਬੀਣ ਦੇ ਆਧਾਰ ਤੇ ਹੋਣੇ ਚਾਹੀਦੇ ਹਨ। ਅਕਸਰ ਇਹ ਦੇਖਿਆ ਗਿਆ ਹੈ ਕਿ ਖਾੜਕੂ ਸਿੰਘਾਂ ਨੂੰ ਠਾਰ ਦੇਣ ਵਾਲੇ ਕੁਝ ਵਿਅਕਤੀ ਆਪਣੀ ਨਿੱਜੀ ਸ਼ਰੀਕੇਬਾਜ਼ੀ ਚੋਂ ਹੀ ਕੁਝ ਲੋਕਾਂ ਦੇ ਖਿਲਾਫ ਝੂਠੀਆਂ ਸੱਚੀਆਂ ਸ਼ਿਕਾਇਤਾਂ ਲਾ ਕੇ ਉਹਨਾਂ ਨੂੰ ਪੁਲਿਸ ਦਾ ਮੁਖਬਰ ਜਾਂ ਲਹਿਰ ਦਾ ਦੁਸ਼ਮਣ ਦੱਸ ਕੇ ਕਤਲ ਕਰਵਾ ਦਿੰਦੇ ਹਨ। ਅਜਿਹੇ ਅਨੇਕਾਂ ਹੀ ਕੇਸ ਗਿਣਾਏ ਜਾ ਸਕਦੇ ਹਨ। ਇਸ ਪੱਖੋਂ ਬਹੁਤ ਹੀ ਚੁਕੰਨੇ ਰਹਿਣ ਦੀ ਲੋੜ ਹੈ। ਕਤਲ ਕਰਨ ਤੋਂ ਪਹਿਲਾਂ ਲੋੜੀਂਦੀ ਪੜਤਾਲ ਤੇ ਛਾਣਬੀਣ ਜ਼ਰੂਰ ਕਰ ਲੈਣੀ ਚਾਹੀਦੀ ਹੈ। ਜੇਕਰ ਕੋਈ ਗਲਤ ਕਾਰਵਾਈ ਹੋ ਵੀ ਜਾਵੇ ਤਾਂ ਇਖਲਾਕੀ ਫਰਜ਼ ਇਹ ਬਣਦਾ ਹੈ ਕਿ ਪੀੜਤ ਧਿਰ ਕੋਲੋਂ ਨਿਮਰਤਾ ਸਹਿਤ ਭੁੱਲ ਦੀ ਮਾਫੀ ਮੰਗੀ ਜਾਵੇ। ਇਸ ਨਾਲ ਲੋਕਾਂ ਅੰਦਰ ਲਹਿਰ ਦਾ ਮਾਣ ਤਾਣ ਵੱਧਦਾ ਹੈ, ਘਟਦਾ ਨਹੀਂ। ਕਿਤਾਬ Kharkoo Lehran De Ang Sang, ਲੇਖਕ ਸਰਦਾਰ Ajmer Singh, ਭਾਗ ਸੈਂਤੀਵਾਂ, ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।